ਅੱਜ ਚੌਦਾਂ ਮਈ ਜੇ, ਅੱਜ ਦੇ ਦਿਨ ਡੇਵਿਡ ਬੈਨ ਗੁਰੀਓਨ ਨੇ ਇਜ਼ਰਾਈਲ ਨੂੰ ਇੱਕ ਆਜ਼ਾਦ ਮੁਲਕ ਘੋਸ਼ਿਤ ਕਰ ਲਿਆ ਸੀ। ਉਹ ਇਜ਼ਰਾਈਲੀ ਜੋ ਸਦੀਆਂ ਤੋਂ ਆਪਣੀ ਥਾਂ ਭਾਲਦੇ ਸਨ, ਉਹਨਾਂ ਨੇ ਆਪਣਾ ਮੁਲਕ ਤਾਂ ਸਾਂਭਿਆ, ਪਰ ਬਜ਼ੁਰਗਾਂ ਨੂੰ ਪਤਾ ਸੀ ਕਿ ਉਹਨਾਂ ਦੀ ਜ਼ਬਾਨ ਹੌਲੀ-ਹੌਲੀ ਗਾਇਬ ਹੋ ਚੱਲੀ ਏ ਤੇ ਉਹ ਹਿਬਰਿਊ ਜ਼ਬਾਨ ਜਿਹੜੀ ਖਤਮ ਹੋਣ ਦੀ ਕਗਾਰ ਤੇ ਸੀ, ਦਾਦਿਆਂ ਨਾਨਿਆਂ ਤੇ ਦਾਦੀਆਂ ਨਾਨੀਆਂ ਨੇ ਜ਼ਿੰਮੇਵਾਰੀ ਸਾਂਭੀ ਤੇ ਆਪਣੀ ਅਗਲੀ ਪੁਸ਼ਤ ਯਾਨੀ ਬੱਚਿਆਂ ਨੂੰ ਉਹਦੇ ਵਿੱਚ ਕਹਾਣੀਆਂ ਵੀ ਸੁਣਾਈਆਂ, ਇਤਿਹਾਸ ਵੀ ਸੁਣਾਇਆ, ਨਵੀਆਂ ਖੋਜਾਂ ਵੀ ਸੁਣਾਈਆਂ ਤੇ ਜਿਸ ਢੰਗ ਨਾਲ ਉਹ ਸਾਰੇ ਜੁਟੇ ਸਨ, ਜੀ ਜਾਨ ਦੇ ਨਾਲ, ਹਿਬਰਿਊ ਜ਼ਬਾਨ ਚੋਟੀ ਦੀਆਂ ਜ਼ਬਾਨਾਂ ਵਿੱਚ ਪਹੁੰਚ ਗਈ। ਅੱਜ ਸਾਡੀ ਪੰਜਾਬੀ ਜ਼ਬਾਨ ਉੱਤੇ ਵੀ ਇਹੋ ਖਤਰਾ ਮੰਡਰਾ ਰਿਹਾ ਜੇ। ਸਾਡੇ ਬੱਚੇ ਹੌਲੀ-ਹੌਲੀ ਹੋਰ ਜ਼ਬਾਨਾਂ ਤਾਂ ਸਿੱਖ ਰਹੇ ਨੇ, ਪਰ ਆਪਣੀ ਜ਼ਬਾਨ ਮਿੱਝ ਕੇ। ਅੱਜ ਕੀ ਮੈਂ ਇੱਕ ਛੋਟਾ ਜਿਹਾ ਸੁਨੇਹਾ ਆਪਣੇ ਹੀ ਵੱਡੇ ਵਡੇਰਿਆਂ ਨੂੰ ਦੇ ਸਕਦੀ ਹਾਂ ਕਿ ਆਓ ਫਿਰ ਘਰਾਂ ਦੇ ਵਿੱਚ ਆਪਣੇ ਪੋਤੇ ਦੋਹਤੇ ਤੇ ਪੋਤੀਆਂ ਦੋਹਤੀਆਂ ਨੂੰ ਨਾ ਸਿਰਫ ਇਤਿਹਾਸ ਤੋਂ ਜਾਣੂ ਕਰਾਈਏ, ਪੰਜਾਬੀ ਜ਼ਬਾਨ ਦੇ ਇਤਿਹਾਸ ਤੋਂ ਵੀ ਜਾਣੂ ਕਰਾਈਏ। ਤੇ ਉਹ ਪੰਜਾਬੀ ਜ਼ਬਾਨ ਜੋ ਸਿਰਫ ਕਿਸੇ ਇੱਕ ਧਰਮ ਨਾਲ ਨਹੀਂ ਜੁੜੀ, ਬਲਕਿ ਸਾਰੇ ਪੰਜਾਬੀਆਂ ਦੀ ਸਾਂਝੀ ਜ਼ਬਾਨ ਹੈ, ਚੜ੍ਹਦੇ ਤੇ ਲਹਿੰਦੇ ਪੰਜਾਬ ਦੀ, ਕਿਉਂ ਨਾ ਅਸੀਂ ਸਾਰੇ ਉਸੇ ਇਤਿਹਾਸ ਨੂੰ ਮੁੜ ਸੁਰਜੀਤ ਕਰਕੇ ਚੋਟੀ ਦੀਆਂ ਜ਼ਬਾਨਾਂ ਵਿੱਚ ਆਪਣੀ ਜ਼ਬਾਨ ਪਹੁੰਚਾ ਦਈਏ।